तक सूरज चांद रहेगा,
बाबा साहब तेरा नाम रहेगा।
जब तक सूरज चांद रहेगा,
बाबा साहब तेरा नाम रहेगा।
जब तक सूरज चांद रहेगा,
बाबा साहब तेरा नाम रहेगा।
ਬਾਬਾ ਸਾਹਿਬ ਦੇ ਸਟੈਚੂ ਦਾ ਅਨਾਵਰਨ ਕਰਨ ਵਾਲਿਆਂ ਨੂੰ ਫਾਹੇ ਲਾਓ,
ਫਾਹੇ ਲਾਓ, ਫਾਹੇ ਲਾਓ।
ਬਾਬਾ ਸਾਹਿਬ ਦੇ ਸਟੈਚੂ ਦਾ ਅਨਾਵਰਨ ਕਰਨ ਵਾਲਿਆਂ ਨੂੰ ਫਾਹੇ ਲਾਓ,
ਫਾਹੇ ਲਾਓ, ਫਾਹੇ ਲਾਓ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਲੜਦੇ ਲੋਕ
ਜੇਲਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਲੜਦੇ ਲੋਕ
ਜੇਲਾਂ ਤੋਂ ਨਹੀਂ ਡਰਦੇ ਲੋਕ।
ਜੈ ਭੀਮ, ਜੈ ਭੀਮ, ਹੱਕਾਂ ਲਈ ਲੜਦੇ ਲੋਕ
ਜੈ ਭਾਰਤ, ਜੈ ਭਾਰਤ। ਜੇਲਾਂ ਤੋਂ ਨਹੀਂ ਡਰਦੇ ਲੋਕ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਦ ਤੱਕ ਸੂਰਜ ਚਾਂਦ ਰਹੇਗਾ,
ਬਾਬਾ ਸਾਹਿਬ ਮੇਰਾ ਨਾਮ ਰਹੇਗਾ।
ਜਦ ਤੱਕ ਸੂਰਜ ਚਾਂਦ ਰਹੇਗਾ,
ਬਾਬਾ ਸਾਹਿਬ ਮੇਰਾ ਨਾਮ ਰਹੇਗਾ।
ਭਾਰਤੀ ਸੰਵਿਧਾਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤੀ ਸੰਵਿਧਾਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ
ਜੇਲਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ
ਜੇਲਾਂ ਤੋਂ ਨਹੀਂ ਡਰਦੇ ਲੋਕ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਗੁਰੂ ਰਵਿਦਾਸ ਮਹਾਰਾਜ ਦੇ ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੋਲੇ ਸੋ ਨਿਰਭੈ। ਬੋਲੇ ਸੋ ਨਿਰਭੈ। ਰਵਿਦਾਸ ਸ਼ਕਤੀ, ਰਵਿਦਾਸ ਸ਼ਕਤੀ, ਬਾਬਾ ਸਾਹਿਬ ਅੰਬੇਡਕਰ ਸ਼ਕਤੀ, ਬਾਬਾ ਸਾਹਿਬ ਅੰਬੇਡਕਰ ਸ਼ਕਤੀ।
ਚੇਅਰਮੈਨ ਸਾਹਿਬ ਆਜੋ, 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 ਥੋੜ੍ਹਾ ਖੁੱਲ੍ਹੇ ਕਰ ਲੈਂਦੇ ਆ ਭਾਜੀ, ਬੇਨਤੀ ਹੱਥ ਜੋੜ ਕੇ ਸਾਰੇ ਚੱਲ ਜਾਓ।
ਪਰਮ ਸਤਿਕਾਰਯੋਗ,
ਸਾਰਿਆਂ ਨੂੰ ਬੇਨਤੀ ਕਰਦਾ।
ਪਰਮ ਸਤਿਕਾਰਯੋਗ ਪਰਮ ਸਤਿਕਾਰਯੋਗ ਵੱਖ-ਵੱਖ ਸ੍ਰੀ ਗੁਰੂ ਰਵਿਦਾਸ ਸਭਾਵਾਂ ਤੋਂ, ਹੈਲੋ, ਵੱਖ-ਵੱਖ ਸ੍ਰੀ ਗੁਰੂ ਰਵਿਦਾਸ ਸਭਾਵਾਂ ਤੋਂ ਪ੍ਰਧਾਨ ਸਾਹਿਬਾਨ ਔਰ ਇਲਾਕੇ ਦੇ ਪੰਚ, ਸਰਪੰਚ ਸਾਹਿਬਾਨ, ਪਿੰਡਾਂ ਦੇ ਲੰਬੜਦਾਰ ਸਾਹਿਬਾਨ, ਹਰੀਪੁਰ ਡੇਰੇ ਤੋਂ ਸ਼੍ਰੀਮਾਨ ਸੰਤ ਰਾਮ ਸੇਵਕ ਜੀ ਮਹਾਰਾਜ, ਜੋ ਕਿ ਅੱਜ ਸੰਗਤਾਂ ਦੇ ਵਿੱਚ ਸ਼ਾਮਲ ਹੋਏ ਆ। ਮੈਂ ਬੇਨਤੀ ਕਰਦਾ ਸਾਰੀਆਂ ਹੀ ਸੰਗਤਾਂ ਨੂੰ, ਸਾਡੇ ਸ੍ਰੀ ਗੁਰੂ ਰਵਿਦਾਸ ਮੰਦਿਰ ਦੇ ਪ੍ਰਧਾਨ ਸ੍ਰੀ ਰਾਜਕੁਮਾਰ ਸੰਧੂ ਜੀ, ਨੂਰਮਹਿਲ ਰੋਡ ਸ੍ਰੀ ਗੁਰੂ ਰਵਿਦਾਸ ਮੰਦਿਰ ਦੇ ਪ੍ਰਧਾਨ ਸ਼੍ਰੀਮਾਨ ਰਾਮ ਮੂਰਤੀ ਜੀ, ਤਾਰਾ ਚੰਦ ਜੱਖੂ ਜੀ, ਸਾਡੇ ਸ਼ਹਿਰ ਦੇ ਕੌਂਸਲਰ ਸਾਹਿਬਾਨ, ਮੈਂ ਸਾਰੀਆਂ ਹੀ ਸੰਗਤਾਂ ਨੂੰ ਆਪਣੇ ਵੱਲੋਂ ਇਸ ਗੱਲ ਦੀ ਵੀ ਵਧਾਈ ਦਿੰਦਾ ਹਾਂ ਕਿ ਆਪਾਂ ਸਾਰੇ ਧਰਮਾਂ ਦੇ ਲੋਕਾਂ ਨੇ ਏਕਤਾ ਦਾ ਆਪਾਂ ਸਬੂਤ ਦਿੱਤਾ ਆ। ਸਾਨੂੰ ਸਾਰੇ ਹੀ ਸ਼ਹਿਰ ਵਾਸੀਆਂ ਨੇ ਸਾਨੂੰ ਏਕਤਾ ਦਾ ਸਬੂਤ ਦਿੱਤਾ ਔਰ ਸਾਡਾ ਸਾਥ ਦਿੱਤਾ। ਮੈਂ ਬੇਨਤੀ ਕਰਾਂ ਤਾਰਾ ਚੰਦ ਜੱਖੂ ਜੀ, ਜਿੱਥੇ ਮੇਰੀ ਆਵਾਜ਼ ਸੁਣਦੇ ਹੋ, ਮੰਚ ਤੇ ਆਓ। ਤਾਰਾ ਚੰਦ ਜੱਖੂ ਜੀ, ਜਿੱਥੇ ਹੀ ਆਵਾਜ਼ ਸੁਣਦੇ ਹੋ, ਮੰਚ ਤੇ ਜ਼ਰੂਰ ਪਹੁੰਚੋ। ਨਾਲੇ ਮੈਂ ਬੇਨਤੀ ਕਰਦਾ ਪਰਮਾਨੰਦ ਜੀ ਨੂੰ 2 ਮਿੰਟ ਵਾਸਤੇ ਆਪਣੇ ਵਿਚਾਰ ਰੱਖਣ, ਸਿਰਫ 2 ਮਿੰਟ ਵਾਸਤੇ। ਚਲੋ, ਫੈਸਲਾ ਹੋਇਆ ਜੀ।
ਮਾਈਕ 'ਚ ਹੀ ਕਰ ਦਿਓ ਅੱਗੇ।
ਮੈਂ ਬਾਬਾ ਜੀ ਨੂੰ ਬੇਨਤੀ ਕਰਾਂ, ਜੋ ਕਿ ਡੇਰਾ ਹਰੀਪੁਰ ਤੋਂ ਆਏ ਨੇ, ਆਪਣੇ ਵਿਚਾਰ ਰੱਖਣਗੇ। ਸੰਤ ਬਾਬਾ ਰਾਮ ਸੇਵਕ ਜੀ, ਹਰੀਪੁਰ ਖਾਲਸਾ ਤੋਂ।
ਆ ਜਾ ਅੱਗੇ ਨੂੰ। ਓਏ ਅੱਗੇ ਨੂੰ ਕੀ ਕਰਕੇ ਕਰਨਾ ਯਾਰ, ਪਿੱਛੇ ਨੂੰ ਆਉਣਾ ਨਾ ਮੜਿਆ। ਪਿੱਛੇ ਨੂੰ ਆ ਜਾਓ, ਪਿੱਛੇ ਜਾਣਾ ਨਹੀਂ ਹੈ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਜੈ ਭੀਮ, ਜੈ ਭਾਰਤ। ਪਰਮ ਸਤਿਕਾਰਯੋਗ ਇਲਾਕਾ ਨਿਵਾਸੀ ਸਾਹਿਬ ਸਤਿਗੁਰੂ ਰਵਿਦਾਸ ਜੀ ਨਾਮ ਲੇਵਾ ਸੇਵਾ ਸੁਸਾਇਟੀਆਂ, ਮੰਦਰਾਂ ਦੇ ਪ੍ਰਧਾਨ, ਵੱਖ-ਵੱਖ ਪਿੰਡਾਂ ਤੋਂ ਆਏ ਪਤਵੰਤੇ ਸੱਜਣੋ, ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਜੀ ਦੇ ਨਾਮ ਤੇ ਜਿੰਨੀਆਂ ਵੀ ਸਭਾਵਾਂ ਇਸ ਵਿਸ਼ਾਲ ਰੋਸ ਧਰਨੇ ਦੇ ਵਿੱਚ ਜੋ ਕੈਂਡਲ ਮਾਰਚ ਕੱਢਿਆ ਜਾ ਰਿਹਾ, ਇਹਦੇ ਵਿੱਚ ਸ਼ਾਮਲ ਹੋਈਆਂ, ਮੈਂ ਤੁਹਾਨੂੰ ਸਾਰਿਆਂ ਨੂੰ ਰਿਸ਼ੀ ਠਾਕੁਰ ਦਾਸ ਮਹਾਰਾਜ ਦਰਬਾਰ ਵੱਲੋਂ ਇਸ ਜੋ ਤੁਸੀਂ ਏਕਤਾ ਦਾ ਸਬੂਤ ਦਿੱਤਾ, ਉਹਦੇ ਲਈ ਮੁਬਾਰਕ ਦਿੰਦਾ। ਪਰ ਅੱਜ ਦਿਨ ਦੇ ਵਿੱਚ ਜਿਹੜੀਆਂ ਇਹ ਗੱਲਾਂ ਵਾਪਰ ਰਹੀਆਂ, ਤੇ ਇਹਦੇ ਨਾਲ ਸਾਰੇ ਦੇਸ਼ ਵਾਸੀਆਂ ਦਾ ਹਿਰਦਾ ਜਿਹੜਾ ਉਹ ਗੁੰਜਰਿਆ ਗਿਆ, ਕਿਉਂਕਿ ਬਾਬਾ ਸਾਹਿਬ ਕਿਸੇ ਇੱਕ ਵਰਗ ਦੇ ਨਾਲ ਸੰਬੰਧਿਤ ਨਹੀਂ, ਕਿਉਂਕਿ ਜਿਹੜਾ ਦੇਸ਼ ਹੈ ਉਹਦੀ ਸਰਕਾਰ ਕਾਨੂੰਨ ਦੇ ਅਧੀਨ ਚੱਲਦੀ ਹੈ ਔਰ ਉਸ ਕਾਨੂੰਨ ਦਾ ਨਿਰਮਾਤਾ ਜੋ ਦੇਸ਼ ਨੂੰ ਸਾਰੀਆਂ ਸੋਝੀਆਂ ਦੇ ਰਿਹਾ, ਉਹ ਸੰਵਿਧਾਨ ਬਾਬਾ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਲਿਖਿਆ ਗਿਆ। ਇਹ ਠੀਕ ਹੈ ਕਿ ਕੁਝ ਲੋਕਾਂ ਨੂੰ ਬਾਬਾ ਸਾਹਿਬ ਜੀ ਦੇ ਕੀਤੇ ਹੋਏ ਕਾਰਨਾਮੇ ਪਸੰਦ ਨਹੀਂ ਹਨ। ਸਾਧ ਸੰਗਤ ਜੀ, ਤੁਹਾਨੂੰ ਪਤਾ ਹੋਏਗਾ ਕਿ ਬਾਬਾ ਸਾਹਿਬ ਜੀ ਦਾ ਇਸ ਸੰਵਿਧਾਨ ਦੇ ਵਿੱਚ ਇੱਕ ਹੱਕ ਲਿਖਿਆ ਹੈ ਕਿ ਜਿੰਨੇ ਵੀ ਅੰਮ੍ਰਿਤਧਾਰੀ ਸਿੱਖ ਹੈ, ਜੇ ਉਹ ਗੱਡੀ ਦੇ ਵਿੱਚ ਸਵਾਰ ਹੋਣਗੇ, ਉਹ ਆਪਣੀ ਜੋ ਗੁਰੂ ਮਰਯਾਦਾ ਦੀ ਰਹਿਤ ਦੇ ਅਨੁਸਾਰ ਉਹਨਾਂ ਨੂੰ ਸ਼ਸਤਰ ਪਹਿਨਣਾ ਆ, ਉਹਦੇ ਸਮੇਤ ਯਾਤਰਾ ਕਰ ਸਕਦੇ ਨੇ। ਤਾਂ ਬਾਕੀ ਕੋਈ ਹਥਿਆਰ ਗੱਡੀ ਦੇ ਵਿੱਚ ਜਾਂ ਹੋਰ ਕਿਸੇ ਤਰ੍ਹਾਂ ਜਿਹੜਾ ਅਲਾਉ ਨਹੀਂ ਹੈ। ਤੇ ਬਾਬਾ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਸਾਰਾ ਦੇਸ਼ ਜਿਹੜਾ ਸਾਨੂੰ ਵਿਧਾਨਕ ਹੱਕ ਹਨ, ਬੋਲਣ ਦਾ ਅਧਿਕਾਰ ਹੈ, ਧਰਮ ਨੂੰ ਆਪੋ ਆਪਣੇ ਤਰੀਕੇ ਨਾਲ ਮੰਨਣ ਦਾ ਅਧਿਕਾਰ ਹੈ ਤੇ ਬੱਚਿਆਂ ਦੇ ਪੜ੍ਹਾਈ ਲਈ ਮੌਲਿਕ ਅਧਿਕਾਰ ਹਨ। ਇਹ ਸਾਰੇ ਅਧਿਕਾਰ ਜਿਹੜੇ ਆ ਸਾਡੇ ਹਿੰਦੁਸਤਾਨ ਦੇ ਸੰਵਿਧਾਨ ਦੇ ਵਿੱਚੋਂ ਸਾਨੂੰ ਜੋ ਸਾਨੂੰ ਫੰਡਾਮੈਂਟਲ ਰਾਈਟਸ ਦਿੱਤੇ ਗਏ ਹਨ ਬਾਬਾ ਸਾਹਿਬ ਜੀ ਦੀ ਬਦੌਲਤ, ਉਹਨਾਂ ਦੇ ਕਰਕੇ ਹੀ ਹਨ। ਇਹ ਠੀਕ ਹੈ ਕਿ ਕੁਝ ਲੋਕ ਕਦੇ ਵੀ ਸਾਰੇ ਸੰਤੁਸ਼ਟ ਨਹੀਂ ਹੁੰਦੇ, ਪਰ ਬੜੇ ਦੁਰਭਾਗ ਦੀ ਗੱਲ ਹੈ ਕਿ ਕੁਝ ਦਿਨ ਪਹਿਲਾਂ ਸਾਡੇ ਦੇਸ਼ ਦੇ ਉਸ ਮਹਾਨ ਭਾਰਤ ਰਤਨ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦੇ ਨਾਂ ਤੇ ਕੁਝ ਸ਼ਰਾਰਤੀ ਲੋਕ ਆਪਣੇ ਆਪਣੇ ਤਰੀਕੇ ਦੇ ਨਾਲ ਸਮਾਜ ਦਾ ਭਾਈਚਾਰਾ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਹੈ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ ਨੇ "ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ" ਦਾ ਸੁਨੇਹਾ ਦਿੱਤਾ ਸੀ, ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ। ਇਹ ਨਫ਼ਰਤ ਨੂੰ ਕਿਸੇ ਵੀ ਧਰਮ ਨੇ ਸਵੀਕਾਰਿਆ ਨਹੀਂ ਹੈ। ਜਿਹਨਾਂ ਨੇ ਆਪਣੇ ਆਪ ਨੂੰ ਦੇਸ਼ ਦੇ ਧਰਮ ਦੇ ਠੇਕੇਦਾਰ ਬਣੇ ਆ, ਉਹਨਾਂ ਨੂੰ ਇਸ ਗੱਲ ਦੀ ਸੋਝੀ ਹੋਣੀ ਚਾਹੀਦੀ ਹੈ। ਗੁਰੂ ਮਹਾਰਾਜ ਜੀ ਨੇ ਜਦੋਂ ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਵਿੱਚ ਗੁਰੂ ਸਾਹਿਬਾਨ ਦੀ ਬਾਣੀ, ਮਹਾਨ ਪੁਰਸ਼ਾਂ ਦੀ ਬਾਣੀ, ਉਹਨਾਂ ਨੂੰ ਆਪਣੇ ਤੋਂ ਬਾਅਦ ਗੁਰਤਾ ਗੱਦੀ ਦਿੱਤੀ ਤੇ ਉਹਨਾਂ ਨੇ ਕਿਹਾ ਸੀ, "ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।"